ਸਰ, ਆਹ ਕੇਸ ਹੈ, ਉਸ ਤੇ ਅੱਗੇ
ਹਾਂਜੀ।
ਸਾਡੇ ਪਾਸ।
ਸਰ, 8 10।
ਹੈ?
8 10। ਤੇ ਇਹਦੇ ਵਿੱਚ ਸਰ ਮੇਨ ਐਲੀਗੇਸ਼ਨ ਸੀਗਾ ਵੀ ਐਸਸੀ ਐਸਟੀ ਐਕਟ ਨੂੰ ਲਗਾਇਆ ਹੈਗਾ, ਤੇ ਜਿਸ ਦਿਨ ਦਾ ਸਰ ਇਹ ਇਨਸੀਡੈਂਸ ਆ, ਉੱਥੇ ਸੱਤ ਬੰਦੇ ਮਤਲਬ ਕਿ ਇਕੱਠੇ ਹੋਏ ਹੈਗੇ, ਬਟ ਸੱਤਾਂ ਦੀ ਲੋਕੇਸ਼ਨ ਇੱਕ ਜਗ੍ਹਾ ਤੇ ਆ ਰਹੀ ਹੈਗੀ ਸਰ।
ਤੇ ਇਹ ਕਿਹੜੀ ਕਿਤਾਬ 'ਚ ਲਿਖਿਆ ਵੀ ਜੇ ਲੋਕੇਸ਼ਨ ਆਉਂਦੀ ਹੋਵੇ ਤੇ ਜੁਰਮ ਨਹੀਂ ਹੋ ਸਕਦਾ?
ਸਰ, ਜਿਵੇਂ ਲੜਕੀ ਦੇ ਫੈਮਿਲੀ ਦੇ ਮੈਂਬਰ ਮਤਲਬ 6 ਜਣੇ ਲੜਕੇ ਦੇ ਘਰ ਗਏ ਨੇ ਤੇ ਫੋਨ ਦੀ ਲੋਕੇਸ਼ਨ ਸਾਰਿਆਂ ਦੇ ਅਲੱਗ-ਅਲੱਗ ਆ ਰਹੀ ਹੈ ਸਰ।
ਇਹਨਾਂ ਤੇ ਪਰਚਾ ਦਰਜ ਕੀਤਾ? ਇਹਨਾਂ ਤੇ?
ਕਿੰਨਾ ਸਰ?
ਇਹਨਾਂ ਤੇ ਕੀਤਾ ਹੁਣ 452 ਲਾਈ ਹੋਣੀ ਹੈ। ਘਰ ਕਿਉਂ ਗਏ?
ਨਹੀਂ ਸਰ, ਇਹਨਾਂ ਤੇ ਕੋਈ ਪਰਚਾ ਨਹੀਂ।
ਅੱਛਾ ਸਰ।
ਇਹਨਾਂ ਵੱਲੋਂ ਦਰਜ ਹੈ 406, 498 ਦਾ।
ਦਰਜ ਹੋ ਗਿਆ?
ਜੀ ਸਰ।
ਹਾਂਜੀ ਹਾਂਜੀ।
ਜਿਹੜੀ ਕੁੜੀ ਇੰਨੀ ਪੜ੍ਹੀ ਲਿਖੀ ਆ ਸਮਾਜ ਦੀ, ਔਰ ਉਹਦੇ ਨਾਲ ਉਹ 10 ਪੜ੍ਹਿਆ ਹੈ ਬੰਦਾ, 10 ਪੜ੍ਹਿਆ ਹੈ, ਕਿੰਨਾ ਪੜ੍ਹਿਆ?
ਐਮਬੀਏ ਕੀਤੀ ਹੈ।
ਐਮਬੀਏ ਹੈਂ, ਐਮਬੀਏ ਮਹਾ ਬੇਵਕੂਫ ਆਦਮੀ ਹੈ। ਉਹ ਦੇਖੋ ਨਾ, ਇੰਨੀ ਪੜ੍ਹੀ ਲਿਖੀ ਨੂੰ ਉਹ ਕਰ ਰਿਹਾ।
ਬਿਲਕੁਲ ਸਰ।
ਇਹਨਾਂ ਦਾ ਜਿਹੜਾ ਤੁਹਾਡੇ ਕੋਲ ਸਬੂਤ ਕਿਆ ਜੀ? ਕੋਈ ਬਿਆਨ ਲੱਗੇ ਤੁਹਾਡੇ?
ਹਾਂਜੀ, ਬਿਆਨ ਲੱਗੇ।
ਕੋਈ ਗਵਾਹ ਕੌਣ ਹੈ ਜੀ? ਤੁਹਾਡੇ ਨਾਲ ਗਾਲੀ ਗਲੋਚ ਹੋਇਆ ਤਾਂ ਗੱਲ ਦਾ ਗਵਾਹ ਕੌਣ ਹੈ?
ਗਵਾਹ ਹੈਗਾ ਜੀ। ਗਵਾਹ ਹੈਗਾ ਜੀ ਬਿਆਨ।
ਦਿਖਾ ਲਓ ਐਫੀਡੇਵਿਟ ਦੇ।
ਹਾਂ, ਦਿੱਤੇ ਐਫੀਡੇਵਿਟ ਤੇ।
ਕਿੱਥੇ ਐਫੀਡੇਵਿਟ ਹੈਗੇ?
ਸਟੇਟਮੈਂਟ ਤਾਂ ਹੈਗੀ ਆ ਸਰ।
ਹਾਂਜੀ।
ਸਟੇਟਮੈਂਟ ਹਾਂਜੀ।
ਐਫੀਡੇਵਿਟ ਦੇ ਆਧਾਰ ਤੇ ਪਰਚਾ ਦਰਜ ਕਰੋ ਯਾਰ, ਭੇਜੋ ਨਹੀਂ ਮੰਨਦਾ ਹੈ। ਜੇ ਉਹ ਮਾਫੀ ਨਹੀਂ ਮੰਗ ਸਕਦਾ, ਉਹਨਾਂ ਕੁੱਟਮਾਰ ਵੀ ਕਰਨੀ ਆ, ਉਹਦੇ ਕੋਲ ਦਾਜ ਦਹੇਜ ਵੀ ਮੰਗਣਾ ਆ, ਸਾਰਾ ਕੁਝ ਸਨਮਾਨ ਤੋਂ ਉਹਦੀ ਇੱਜ਼ਤ ਹੈ ਨਾ ਜੀ। ਉਮਰ ਕਿੰਨੀ ਹੋ ਗਈ ਤੇਰੀ ਬੱਚੇ? 33। ਇਹਦਾ ਮਤਲਬ ਜ਼ਿਆਦਾ ਨਹੀਂ, ਔਸਤ ਉਮਰ ਵੀ ਆਪਾਂ 75 70 80 ਸਾਲ ਲਾਈਏ ਤਾਂ ਉਹ 50 ਸਾਲ ਜੀਣਾ, ਤੇ 50 ਸਾਲ ਕਿਆ ਉਹ ਤਾਂ ਡਿਪਰੈਸ਼ਨ ਚ ਜੀਊਗੀ ਮਹਾ ਬੇਵਕੂਫ ਆਦਮੀ ਕਰਕੇ।
ਪਰਚਾ ਦਰਜ ਹੈ ਸਰ ਪਹਿਲਾਂ 406 ਜਿਹੜਾ ਡੋਰੀ।
ਨਹੀਂ, ਆ ਵੀ ਕਰਦੇ ਹੋ ਜਿਹੜਾ ਗਾਲੀ ਗਲੋਚ ਇਹਨਾਂ ਨੇ ਐਪਲੀਕੇਸ਼ਨ 'ਚ ਲਿਖਿਆ, ਇਹਨਾਂ ਕੋਲ ਗਵਾਹ ਆ, ਐਫੀਡੇਵਿਟ ਦਿੱਤੇ ਉਹ ਗਵਾਹਾਂ ਨੇ।
ਇਹ ਸਰ ਇਹਦੇ ਵਿੱਚ ਉਹ ਸਰ ਵੱਲੋਂ ਇੱਕ ਸਿੱਟ ਬਣਾਈ ਗਈ ਸੀ ਉੱਧਰੋਂ
ਹਾਂ,
ਉਹਨਾਂ ਦੀ ਵੀ ਰਿਪੋਰਟ ਪਹਿਲਾਂ ਸਰ ਕੋਲ ਆ ਚੁੱਕੀ ਹੈ। ਹੁਣ ਜਿਹੜੇ ਕੋਈ
ਜਿਨ੍ਹਾਂ ਗਵਾਹਾਂ ਨੇ ਫਿਰ ਗਵਾਹਾਂ ਤੇ ਕਰਦੇ ਪਰਚਾ ਦਰਜ, ਜਿਨ੍ਹਾਂ ਨੇ ਫਿਰ ਝੂਠੀ ਬਿਆਨਬਾਜ਼ੀ ਕੀਤੀ। ਕੁਛ ਤਾਂ ਦਿਓ ਮੈਂ ਵੀ ਇਹ ਬਿਆਨ ਝੂਠੇ ਆ, ਗਵਾਹ ਝੂਠੇ ਆ, ਇਹਨਾਂ ਤੇ ਪਰਚਾ ਦਰਜ ਕੀਤਾ ਜਾਵੇ। ਜੇ ਤੁਸੀਂ ਇਹਨਾਂ ਤੇ ਪਰਚਾ ਦਰਜ ਨਹੀਂ ਕੀਤਾ, ਫਿਰ ਇਹਨਾਂ ਦੇ ਬਿਆਨਾਂ ਨੂੰ ਸੱਚ ਮੰਨੋ ਤਾਂ ਇਹਨਾਂ ਦੀ ਗੱਲ ਮੰਨੋ ਜੀ। 19 ਤਰੀਕ ਨੂੰ ਮੈਨੂੰ ਰਿਪੋਰਟ ਕਾਰਵਾਈ ਲਿਆ ਕੇ ਦਿਓ। ਨੰਬਰ ਬੋਲੋ ਜੀ।
ਸਰ, ਇਹਨਾਂ ਦਾ ਨਾ ਅਗਲੇ ਸਰ 12/11 ਨੂੰ ਲੱਗਿਆ ਹੋਇਆ, ਆਪਣੀ ਡੇਟ ਚੇਂਜ ਹੋਈ ਹੈ, ਪਹਿਲਾਂ 4 ਤਰੀਕ ਤੋਂ ਮੁੰਡੇ ਜਾਣਾ ਸੀਗਾ।
ਹੂੰ।
ਤਾਂ ਆਪਣੀ 12/11 ਦੀ ਵੀ ਇਹਨਾਂ ਕੋਲ ਚਿੱਠੀ ਗਈ ਹੋਈ ਹੈ।
19 11 ਕਰ ਦਿੰਦੇ ਟਾਈਮ ਦੀ 15। ਦੋਏ ਗੱਲਾਂ ਨੇ, ਜਾਂ ਤਾਂ ਉਹਦੇ ਮੂਹਰੇ ਲੰਮਾ ਪਾਓ ਉਹਦੇ ਪੈਰਾਂ 'ਚ, ਨਹੀਂ ਲੰਮਾ ਪਾਉਣਾ ਤੇ ਫਿਰ ਆਪਣੇ ਉੱਥੇ ਬੜੇ ਘਰ ਲੰਮਾ ਪਾਓ, ਕਿਤੇ ਦਾ ਲੰਮਾ ਪਾਓ। ਕਿੱਦਾਂ ਕਿੱਦਾਂ ਹੈ ਤੁਸੀਂ ਇੱਕ ਫੈਮਿਲੀ ਨਾਲ ਐਟਰੋਸਿਟੀ ਕਰ ਰਹੇ ਹੋ।
ਸਰ, ਇਹਦੇ ਵਿੱਚ ਉਹਦੀ ਹਾਈ ਕੋਰਟ ਬੇਲ ਪੈਂਡਿੰਗ ਹੈ, ਇੱਕ ਵਾਰੀ ਮੈਂ ਬੁਲਾ ਲੈਂਦੀ ਹਾਂ ਲੜਕੇ ਨੂੰ।
ਬੇਲ ਪੈਂਡਿੰਗ ਹੈਗੀ ਆ, ਇਹ ਗੱਲ ਕਿੱਥੇ ਲਿਖੀ ਹੋ ਕਿ ਆਪਾਂ ਉਹ ਤੇ ਕਾਨੂੰਨੀ ਕਾਰਵਾਈ ਨਹੀਂ ਕਰਨੀ? ਕਿ ਲਿਖੀ ਹੋ ਕਿਤੇ ਕਾਗਜ਼ ਆਇਆ ਤੁਹਾਡੇ ਕੋਲ, ਕੋਈ ਸਟੇ ਆਇਆ?
ਨਹੀਂ ਸਰ, ਸਟੇ ਤਾਂ ਕੋਈ ਨਹੀਂ।
ਕੋਈ ਕੋਰਟ ਵੱਲੋਂ ਤੁਹਾਡੇ ਲਈ ਕੋਈ ਕਾਗਜ਼ ਆਇਆ? ਜਦੋਂ ਕੋਰਟ ਵੱਲੋਂ ਕੋਈ ਕਾਗਜ਼, ਤੁਸੀਂ ਆਪਣੀ ਕਾਨੂੰਨੀ ਕਰ, ਤੁਸੀਂ ਤਾਂ ਆਪਣੀ ਸਪੀਡ ਦੱਬੋ ਨਾ ਜੀ। ਤੁਸੀਂ ਆਪਣੀ ਗੱਡੀ ਕੋ ਰੋਕ ਕੇ ਖੜ ਗਏ ਵੀ ਉਹ ਕੋਰਟ ਚਲਾ ਗਿਆ। ਕੋਰਟ ਵੱਲੋਂ ਤਾਂ ਕੁਝ ਆਇਆ ਹੀ ਨਹੀਂ ਵੀ ਤੁਸੀਂ ਬ੍ਰੇਕਾਂ ਤੇ ਪੈਰ ਰੱਖ ਲਓ।
ਨਹੀਂ ਸਰ, SC ST act ਲਗਾਉਣ ਤੋਂ ਮੈਨੂੰ ਵੀ ਕੋਈ ਪ੍ਰੋਬਲਮ ਨਹੀਂ, ਮੈਂ ਖੁਦ ਐਸਸੀ ਕੈਟਾਗਰੀ ਨੂੰ ਬਿਲੋਂਗ ਕਰਦੀ ਹੈਗੀ, ਬਟ ਸਰ ਸਰ
ਮੇਰੀ ਬੱਚੇ, ਮੇਰੀ ਬੇਨਤੀ, ਸੌਰੀ ਬਾਬਾ, ਕੀ ਹੈ ਤੁਹਾਡਾ ਡੀਐਸਪੀ ਹੈ?
ਨਹੀਂ ਸਰ, ਇੰਸਪੈਕਟਰ।
ਇੰਸਪੈਕਟਰ ਸਾਹਿਬ, ਮੇਰੀ ਬੇਨਤੀ ਇਹ ਆ ਵੀ ਧੀਆਂ ਭੈਣਾਂ ਸਾਂਝੀਆਂ ਸਾਰਿਆਂ ਦੀਆਂ।
ਬਿਲਕੁਲ ਸਰ, ਬਿਲਕੁਲ।
ਜੇ ਇੱਕ ਪੜ੍ਹੀ ਲਿਖੀ ਕੁੜੀ, ਕਿਹੜੀ ਕਿਹੜੀ ਡਿਗਰੀ ਵੇ ਕੁੜੀ ਹੈ ਤੇਰੇ ਕੋਲ?
Sir, BCom, MBA, post graduation
ਦੋ ਇੱਕ ਇੱਕ ਦੱਸ ਨਾ ਮੈਨੂੰ ਵੀ, ਮੈਂ ਵੀ ਘੱਟ ਪੜ੍ਹਿਆ ਲਿਖਿਆ। BCom,
BCom, MBA, post graduation program management, BEd, half M.
MBA, ਉਹ ਮੈਨੂੰ ਚੇਤੇ ਨਹੀਂ ਹੈ।
ਨਹੀਂ, ਸਰ, ਪਹਿਲਾਂ ਐਜੂਕੇਟਰ ਸਰ।
ਜੇ ਇੰਨੀ ਪੜ੍ਹੀ ਲਿਖੀ ਕੁੜੀ ਨੂੰ ਇੱਕ ਟੁੱਟੀ ਭੱਜੀ ਦੇ ਪਤਾ ਨਹੀਂ ਉਹ ਕਿਤੇ ਐਮਬੀਏ ਕੀਤੀ, ਪਤਾ ਨਹੀਂ ਉੱਦਾਂ ਹੀ ਦੁਨੀਆ ਨੂੰ ਬੇਵਕੂਫ ਬਣਾਉਂਦੇ ਆ, ਤੇ ਉਹ ਕਿਉਂ ਦਲਿਤਾਂ ਦੀਆਂ ਧੀਆਂ ਭੈਣਾਂ ਤਾਂ ਇਸ ਕੰਮ ਨੂੰ ਹੈ ਨਹੀਂ ਕਿ ਤੁਸੀਂ ਵਿਆਹੋ, ਬੱਚੇ ਵੀ ਜੰਮੋ ਤੇ ਆਹ ਅਤਿਆਚਾਰ ਵੀ ਕਰੋ। ਮੈਨੂੰ 19 ਤਰੀਕ ਨੂੰ ਬ੍ਰੇਕਾਂ ਦੇ ਪੈਰ ਨਾ ਰੱਖੋ। ਜਦੋਂ ਮੈਂ ਕਹਿੰਦਾ ਜੀ ਸੱਤਵਾਂ ਗੇਅਰ ਪਾ ਦੇ, ਨਹੀਂ ਹੈ ਪੰਜਵਾਂ ਤਾਂ ਹੁੰਦਾ ਹੀ ਹੈ ਨਾ, ਪੰਜਵਾਂ ਗੇਅਰ ਪਾ ਦੋ ਪੁਲਿਸ ਵਾਲਾ। ਪਟੇ ਤੇ ਲਿਖ ਦਿਓ ਕਿਤੇ ਆਣ ਮਿਲੋ ਸੱਜਣਾ। ਇਹ ਤਾਂ ਕਿਉਂ ਪਟੇ, ਮਤਲਬ ਦਲਿਤਾਂ ਲਈ ਪਟਾ ਕਿਉਂ ਲਿਖਿਆ ਆ ਵੀ ਦਲਿਤਾਂ ਲਈ ਤਾਂ ਆਣ ਮਿਲੋ ਸੱਜਣਾ, ਉਹ ਦੂਜਿਆਂ ਲਈ ਆਪਾਂ ਕੋਈ ਪਟਾ ਪਤਾ ਹੀ ਲੱਭਦਾ ਹੀ ਨਹੀਂ। 19 ਤਰੀਕ ਨੂੰ ਮੈਨੂੰ ਕਾਰਵਾਈ ਚਾਹੀਦੀ ਹੈ। ਚਾਹੇ ਉਹਨਾਂ ਦੀ ਸੈਟੀਸਫੈਕਸ਼ਨ ਕਰਾਓ, ਚਾਹੇ ਕਾਨੂੰਨੀ ਕਾਰਵਾਈ, ਦੋਵਾਂ ਚ ਕੋਈ ਇੱਕ ਕਰ ਦਿਓ।